ਪਤਾ ਲੱਗਾ ਤਾਂ ਸਾਰੀ ਉਮਰ ਐਸ਼ਾਂ।
ਮਿੱਤਰੋ, ਅੱਜ ਬਲੌਗ ਹੈਗਾ ਤੁਸੀਂ ਰਾਤ ਦਾ। ਠੰਡ ਹੋ ਗਈ ਆ ਯਾਰ ਮਿੱਤਰੋ, ਪਹਿਲੀ ਵਾਰ ਅੱਜ ਅਸੀਂ ਸ਼ੁਰੂਆਤ ਕਰ ਲਈ ਕੋਟ ਦੀ, ਠੀਕ ਆ। ਉਦਾਂ ਦਾ ਅਸੀਂ ਇੱਕ ਵਾਰੀ ਪਹਿਲਾਂ ਵੀ ਪਾਇਆ ਸੀ ਮੈਂ। ਅੱਜ ਹੁਣ ਅਸੀਂ ਚੱਲੇ ਆਂਗੇ, ਪਰ ਮੱਛਰ ਬਾਹਲਾ ਗਾ, ਠੰਡ ਘੱਟ ਆ ਗਈ। ਕਿਉਂ ਬਈ, ਦੱਸ।
ये किस जानवर की चमड़ी है?
ਕੀ ਆ ਮੱਛਰ ਦੇਖ, ਓਹੋ।
भी किसी की बहन है, किसी की बेटी है।
ਕਿਉਂ ਬਾਈ, ਤੁਸੀਂ comment ਕਰਕੇ ਦੱਸੋ, ਇਹਦੇ ਟੋਪਾ ਲਿਆ ਸਿਰ ਤੇ, ਕੀ ਲੱਗਦਾ ਇਹ ਆ?
ਪਵਾਲਿਆ ਪਵਾਲਿਆ ਮੂੰਹ ਚ।
ਹਾਏ ਓਏ ਭੈਣ।
ਛੱਡ ਦੇ ਤੂੰ ਤਾਂ ਯਾਰ, ਕੋਈ ਨਹੀਂ, ਉਹ ਨਹੀਂ ਆਉਣ ਲੱਗਾ ਤੈਨੂੰ।
ਭੋਰਤੀ।
ਬਾਈ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ। ਮੱਛਰ ਬਹੁਤ ਜ਼ਿਆਦਾ ਖਾਧਾ ਜਾ ਚੁੱਕਾ ਗਾ ਅੱਖਾਂ ਦੇ ਵਿੱਚ।